ਸਭ ਤੋਂ ਪਹਿਲਾਂ ਸਾਰਿਆਂ ਨੂੰ ਰਾਧਾ ਸੁਆਮੀ ਜੀ। ਆ ਜਿਹੜੀ ਤੁਸੀਂ ਬਾਬਾ ਜੀ ਦੀ ਵੀਡੀਓ ਵੇਖ ਰਹੇ ਹੋ, ਇਹ ਮਾਧੋਪੁਰ ਡੈਮ ਦੀ ਹੈ। ਕੱਲ ਬਾਬਾ ਜੀ ਨੇ ਸਾਰਾ ਡੈਮ ਘੁੰਮਿਆ ਮਾਧੋਪੁਰ ਦਾ ਔਰ ਕੁਝ ਫੁਟੇਜ ਸਾਡੇ ਸਾਹਮਣੇ ਆਈਆਂ ਸੀ, ਤੁਸੀਂ ਵੇਖ ਸਕਦੇ ਹੋ। ਕੁਝ ਸਮਾਂ ਪਹਿਲਾਂ ਇੱਥੇ ਕਾਫੀ ਜ਼ਿਆਦਾ ਪਾਣੀ ਓਵਰਫਲੋ ਹੋਇਆ ਸੀ, ਜਿਹਦੇ ਵਿੱਚ ਗੇਟ ਵੀ ਦੋ ਤਿੰਨ ਕਰੈਕ ਹੋਏ ਸੀ। ਉਹ ਕਾਫੀ ਜ਼ਿਆਦਾ ਨਿਊਜ਼ ਵਾਇਰਲ ਚੱਲੀਆਂ। ਉਹ ਕੱਲ ਬਾਬਾ ਜੀ ਨੇ ਵੱਖ-ਵੱਖ ਸੈਂਟਰਾਂ ਦੇ ਵਿੱਚ ਦਰਸ਼ਨ ਵੀ ਦਿੱਤੇ ਤੇ ਮਾਧੋਪੁਰ ਵੀ ਗਏ ਸੀ, ਉਥੋਂ ਦਾ ਸਾਰਾ ਜਾਇਜ਼ਾ ਲਿਆ। ਬਾਬਾ ਜੀ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ। ਆ ਤੁਸੀਂ ਵੇਖ ਸਕਦੇ ਹੋ, ਬਾਬਾ ਜੀ ਮਾਧੋਪੁਰ ਡੈਮ ਦੇ ਉੱਤੇ ਘੁੰਮ ਰਹੇ ਨੇ ਔਰ ਵੇਖ ਰਹੇ ਨੇ ਉੱਥੋਂ ਦਾ ਸਾਰਾ ਮਾਹੌਲ। ਆ ਇੱਕ ਭੈਣ ਦੀ ਵੀਡੀਓ ਵੇਖੋ, ਬਾਬਾ ਜੀ ਦੇ ਲਈ ਕਿੰਨੀ ਜ਼ਿਆਦਾ ਐਕਸਾਈਟਿਡ ਹੈ। ਸ਼ਾਇਦ ਇਹਨਾਂ ਨੇ ਕਾਫੀ ਸਮੇਂ ਬਾਅਦ ਦਰਸ਼ਨ ਕੀਤੇ ਹੋਣਗੇ ਜਾਂ ਇੰਨੀ ਨਜ਼ਦੀਕ ਤੋਂ ਪਹਿਲੀ ਵਾਰ ਦਰਸ਼ਨ ਕੀਤੇ ਹੋਣਗੇ। ਐਕਸਾਈਟਮੈਂਟ ਦੇਖ ਸਕਦੇ ਹੋ।
ਰਾਧਾ ਸੁਆਮੀ ਬਾਬਾ ਜੀ, ਰਾਧਾ ਸੁਆਮੀ ਸੱਚੇ ਪਾਤਸ਼ਾਹ, ਰਾਧਾ ਸੁਆਮੀ ਬਾਬਾ ਜੀ। I love you, I love you Baba ji. Baba ji, Radha ਸੁਆਮੀ ਸੱਚੇ ਪਾਤਸ਼ਾਹ। ਸੱਚੀ ਗੱਲ ਹੈ।
ਸਾਡੇ ਕੋਲ ਇੱਕ ਇਨਫੋਰਮੇਸ਼ਨ ਵੀ ਆਈ ਹੈ ਕਿ ਆਪ ਸਭ ਨੂੰ ਇਹ ਸੂਚਿਤ ਕੀਤਾ ਜਾਂਦਾ ਹੈ ਕਿ ਬੁੱਧਵਾਰ 10 ਤਰੀਕ ਨੂੰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਰਾਧਾ ਸੁਆਮੀ ਸਤਸੰਗ ਘਰ ਬਮਿਆਲ ਵਿੱਚ ਡੇਰਾ ਬਿਆਸ ਹਸਪਤਾਲ ਦੇ ਡਾਕਟਰਾਂ ਵੱਲੋਂ ਇੱਕ ਟੀਮ ਬੈਠੇਗੀ। ਇਸ ਹੈਲਥ ਕੈਂਪ ਵਿੱਚ ਤੁਸੀਂ ਸਾਰੇ ਆਪਣੀ ਸਿਹਤ ਸੰਬੰਧੀ ਕਿਸੇ ਵੀ ਬਿਮਾਰੀ ਦਾ ਇਲਾਜ ਅਤੇ ਦਵਾਈਆਂ ਬਿਲਕੁਲ ਮੁਫਤ ਲੈ ਸਕਦੇ ਹੋ। ਇਸ ਵਿੱਚ ਸਤਸੰਗੀ ਅਤੇ ਗੈਰ ਸਤਸੰਗੀ ਕੋਈ ਵੀ ਆਪਣੀ ਸਿਹਤ ਦੀ ਜਾਂਚ ਕਰਵਾ ਸਕਦਾ ਹੈ। ਔਰ ਤਾਰਾਗੜ੍ਹ ਵਿੱਚ ਵੀ ਲੱਗੇਗਾ ਕੈਂਪ। ਤਾਰਾਗੜ੍ਹ ਦਾ ਸਾਨੂੰ ਡੇਟ ਦੇ ਬਾਰੇ ਚ ਨਹੀਂ ਪਤਾ, ਥੱਲੇ ਨੰਬਰ ਦਿੱਤੇ ਜਾਣਗੇ, ਉਹਨਾਂ ਨੰਬਰਾਂ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਪੁੱਛ ਸਕਦੇ ਹੋ ਕਿ ਕਿੱਥੇ-ਕਿੱਥੇ ਕੀ-ਕੀ ਹੋ ਰਿਹਾ ਹੈ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਡੇਰਾ ਬਿਆਸ ਵੱਲੋਂ ਤਾਰਾਗੜ੍ਹ ਸੈਂਟਰ ਦੇ ਵਿੱਚ ਹੜ੍ਹ ਨਾਲ ਪੀੜਿਤ ਮਰੀਜ਼ਾਂ ਲਈ ਫ੍ਰੀ ਮੈਡੀਕਲ ਕੈਂਪ ਲੱਗੇਗਾ। ਕੋਈ ਵੀ ਇੱਥੇ ਆ ਕੇ ਆਪਣਾ ਚੈੱਕਅਪ ਕਰਾ ਸਕਦਾ ਹੈ, ਸਵੇਰ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ। ਥੱਲੇ ਨੰਬਰ ਦਿੱਤੇ ਗਏ ਨੇ, ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਪੁੱਛ ਸਕਦੇ।